ਰੰਗ ਉੱਡਣ ਨਾ ਦੇਵੋ ਮੇਰੇ ਸੋਹਣੇ ਪੰਜਾਬ ਦੇ।
नैनों ने थारी कैसा जादू किया रे।
ਤਰਾਸ਼ ਕੇ ਜਿਹੜੇ ਹੀਰੇ ਅਸੀਂ 12 ਤਰਾਸ਼ ਕੇ ਇੱਥੋਂ ਤੱਕ ਲੈ ਕੇ ਆਏ ਹਾਂ, ਉਹਨਾਂ ਦੇ ਵਿੱਚੋਂ ਦੀ ਇੱਕ ਜਿਹੜੀ ਆਵਾਜ਼ ਅੰਮ੍ਰਿਤਸਰ ਦੀ ਬਣੇਗੀ।
ਹਾਂਜੀ, ਛੋਟੇ ਹੁੰਦੇ ਤੋਂ ਹੀ ਮੇਰੇ ਪੇਰੈਂਟਸ ਬਹੁਤ ਸਪੋਰਟ ਕਰਦੇ ਨੇ ਮੇਰੇ ਜਿੰਨੇ ਵੀ ਟੈਲੈਂਟਸ ਹੈਗੇ ਨੇ, ਸਿੰਗਿੰਗ, ਡਾਂਸਿੰਗ। ਪਿਆਰੇ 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 ਪਿਆਰੇ, ਥਾਰੇ ਬਿਨਾ ਲਾਗੇ ਨਹੀਂ ਮਾਰਾ ਜੀਆ ਰੇ।
ਜ਼ਮੀਨ ਤੋਂ ਉੱਠਣਾ ਜਿਹੜਾ ਬਹੁਤ ਔਖਾ ਹੈ ਅੱਜ ਦੇ ਦੌਰ ਦੇ ਵਿੱਚ।
ਇਹੋ ਅਰਦਾਸਾਂ, ਇਹੋ ਅਰਦਾਸਾਂ ਪੁੱਤ ਜੀਣ ਪੰਜਾਬ ਦੇ।
Every day I'm learning today. ਮੈਂ ਕੋਸ਼ਿਸ਼ ਕਰਾਂਗੀ ਕਿ ਹਮੇਸ਼ਾ ਤੱਕ ਸਿੱਖ
ਇਹਦੇ 'ਚ ਸਭ ਕੁਝ ਫ੍ਰੀ ਆਫ ਕੋਸਟ ਹੈ, ਵਿਦਆਊਟ ਐਨੀ ਫੀਸ।
ਰੱਤੀ ਤੇਰੀ ਤੇ ਢੋਲ ਮੇਰੇ ਲੂੰਗੀ ਓਏ, ਵਿੱਚ ਪਵਾਉਣੀ ਆ ਮੈਂ ਰੇਸ਼ਮ ਦੀਆਂ ਡੋਰਾਂ।
ਆਪਣੇ ਅੰਦਰ ਇੱਕ ਕੌਨਫੀਡੈਂਸ ਦਿੱਤਾ, ਜਿੰਨਾ ਮੈਂ ਅੱਜ ਇੰਨੀ ਵੱਡੀ ਸਟੇਜ ਤੇ ਪਹੁੰਚ ਗਈ ਹਾਂ।
ਮੇਰੇ ਢੋਲਨਾ ਸੁਣ ਮੇਰੇ ਪਿਆਰ ਕੀ ਧੁਨ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸੁਖਜੀਤ ਕੌਰ ਤੇ ਤੁਸੀਂ ਦੇਖ ਰਹੇ ਹੋ Great Punjab TV. ਜਸਟ ਸੇਵਾ ਸੁਸਾਇਟੀ, ਜੋ ਕਿ ਹਰ ਇੱਕ ਦੇ ਭਲੇ ਲਈ ਹਮੇਸ਼ਾ ਹੀ ਤਤਪਰ ਰਹਿੰਦੀ ਹੈ, ਅੱਜ ਇੱਕ ਖਾਸ ਉਪਰਾਲਾ ਜਸਟ ਸੇਵਾ ਸੁਸਾਇਟੀ ਦੇ ਵੱਲੋਂ ਕੀਤਾ ਗਿਆ ਹੈ। ਉਹਨਾਂ ਹੁਨਰਬਾਜ਼ਾਂ ਨੂੰ, ਸੁਰੀਲਿਆਂ ਨੂੰ, ਸੁਰੀਲੀ ਆਵਾਜ਼ ਦੇ ਧਨੀਆਂ ਨੂੰ ਇੱਕ ਮੰਚ ਤੇ ਲਿਆ ਕੇ ਇਕੱਠਾ ਕੀਤਾ ਗਿਆ ਤੇ ਅੱਜ ਗ੍ਰੈਂਡ ਫਿਨਾਲੇ ਆਵਾਜ਼ ਅੰਮ੍ਰਿਤਸਰ ਦੀ ਤੇ ਹੁਨਰ ਪਰਖ ਦੇ ਵਿੱਚ ਗ੍ਰੈਂਡ ਫਿਨਾਲੇ ਤੇ ਪਹੁੰਚੀ ਹੈ ਤੇ ਖਾਸ ਜਿਹੜੇ ਜੱਜਿਸ ਨੇ ਇੱਥੇ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਕਿਵੇਂ ਲੱਗ ਰਿਹਾ ਔਰ ਕਿਸ ਤਰ੍ਹਾਂ ਦੇ ਬੱਚੇ ਅੱਜ ਤਰਾਸ਼ੇ ਗਏ ਨੇ ਤੇ ਇੱਥੇ ਆ ਕੇ ਕੀ ਐਕਸਪੀਰੀਅੰਸ ਰਿਹਾ?
ਦੇਖੋ ਜੀ, ਮੇਰਾ ਨਾਮ ਰਮੇਸ਼ ਕੁਮਾਰ ਹੈ, ਮੈਂ Head of Department from Springdale School ਔਰ ਇਹ ਜਿਹੜਾ ਇਵੈਂਟ ਹੈ, ਇਹ ਜਸ ਸੁਸਾਇਟੀ ਵੱਲੋਂ ਬਹੁਤ ਹੀ ਵੱਡਾ ਸਿੰਗਿੰਗ ਵੱਲੋਂ ਉਪਰਾਲਾ ਕੀਤਾ ਗਿਆ ਹੈ ਔਰ ਇਹ ਆਨਲਾਈਨ 150 ਦੇ ਕਰੀਬ ਪਾਰਟਿਸਪੇਸ਼ਨ ਸੀ, ਜਿਨ੍ਹਾਂ ਵਿੱਚੋਂ ਫਿਰ 38 ਸਟੂਡੈਂਟਸ ਨੇ ਪਰਫਾਰਮ ਕੀਤਾ ਔਰ ਉਹਨਾਂ ਵਿੱਚੋਂ ਅੱਜ 12 ਫਾਈਨਲਿਸਟ ਗ੍ਰੈਂਡ ਫਿਨਾਲੇ ਵਿੱਚ ਪਰਫਾਰਮ ਕਰ ਰਹੇ ਨੇ ਔਰ ਉਹਨਾਂ ਵਿੱਚੋਂ ਵੀ ਅਜੇ 6 ਜਿਹੜੇ ਨਿਕਲਣੇ ਨੇ ਔਰ ਉਹਨਾਂ ਵਿੱਚੋਂ ਫਰਸਟ, ਸੈਕਿੰਡ, ਥਰਡ ਔਰ ਬਹੁਤ ਹੀ ਟਫ ਕੰਪੀਟੀਸ਼ਨ ਜਿਹੜਾ ਹੈ ਉਹ ਤੁਹਾਡੇ ਸਾਹਮਣੇ ਇੱਥੇ ਪਰਫਾਰਮ ਕੀਤਾ ਹੈ ਬੱਚਿਆਂ ਨੇ ਔਰ I hope ਇਹ ਜਿਹੜਾ ਇਵੈਂਟ ਹੈ ਬਹੁਤ ਹੀ ਸਕਸੈਸਫੁਲ ਜਾਏਗਾ।
ਸੇਵਾ ਸੁਸਾਇਟੀ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਇੱਕ ਪਹਿਲੀ ਵਾਰ ਜਿਹੜਾ ਇੱਕ ਸੁਸਾਇਟੀ ਐਨਜੀਓ ਦੇ ਵੱਲੋਂ ਖਾਸ ਉਹਨਾਂ ਹੁਨਰਬਾਜ਼ਾਂ ਨੂੰ, ਸੁਰੀਲਿਆਂ ਨੂੰ, ਆਵਾਜ਼ਾਂ ਨੂੰ ਇੱਕ ਮੰਚ ਤੇ ਲਿਆ ਕੇ ਖੜਾ ਕੀਤਾ ਗਿਆ?
ਦੇਖੋ ਜੀ, ਇਹ ਕਿਸੇ ਇੱਕ ਪਰਸਨ ਦਾ ਕੰਮ ਨਹੀਂ ਹੁੰਦਾ। ਇਹਦੇ ਵਿੱਚ ਜਸ ਸੁਸਾਇਟੀ ਦੀ ਪੂਰੀ ਟੀਮ ਨੂੰ ਮੈਂ ਮੁਬਾਰਕਬਾਦ ਦੇਣਾ ਚਾਹਾਂਗਾ। ਇੱਕ ਟੀਮ ਵਰਕ ਹੈ ਜਿਹਦੇ ਨਾਲ ਇਹਨਾਂ ਨੇ ਐਡਾ ਵੱਡਾ ਜਿਹੜਾ ਇਵੈਂਟ ਹੈ ਉਹ ਪਹਿਲੀ ਵਾਰ ਦੇ ਵਿੱਚ ਹੀ ਸਕਸੈਸਫੁਲ ਕੀਤਾ ਹੈ ਜੀ।
Thank you so much, sir, ਗੱਲਬਾਤ ਕਰਨ ਲਈ। ਅੱਗੇ ਮੈਮ ਨਾਲ ਗੱਲਬਾਤ ਕਰਦੇ ਆ। ਮੈਮ, ਅੱਜ ਇੱਥੇ ਹੁਨਰਬਾਜ਼ਾਂ ਨੂੰ ਦੇਖਿਆ ਹੈ, ਆਪਣਾ ਉਹਨਾਂ ਨੇ ਸੁਰੀਲੀਆਂ ਆਵਾਜ਼ਾਂ ਦੇ ਨਾਲ ਜੋ ਜਲਵਾ ਦਿਖਾਇਆ ਹੈ ਔਰ ਬਹੁਤ ਮੁਸ਼ਕਿਲ ਹੋ ਗਿਆ ਕਿਉਂਕਿ ਸਾਰੇ ਹੀ ਬਹੁਤ ਵਧੀਆ ਗਾਉਂਦੇ ਨੇ ਔਰ ਕਿਸੇ ਇੱਕ ਨੂੰ ਜਿਹੜਾ ਹੈ ਉਹ ਆਵਾਜ਼ ਇਸ ਹੁਨਰਬਾਜ਼ ਦਾ ਟੈਲੈਂਟ ਜਿਹੜਾ ਦੇਣਾ, ਟੈਗ ਦੇਣਾ ਹੈ ਕਿ ਅੰਮ੍ਰਿਤਸਰ ਦੀ ਜਿਹੜੀ ਆਵਾਜ਼ ਹੈ, ਕੌਣ ਹੋਏਗਾ? ਕਿੰਨਾ ਕੁ ਮੁਸ਼ਕਿਲ ਰਿਹਾ ਹੈ?
ਬਹੁਤ ਮੁਸ਼ਕਿਲ ਹੋਇਆ ਜੀ। ਇਹਨਾਂ ਨੂੰ ਅਸੀਂ ਦੇਖ ਕੇ, ਇੰਨਾ ਕੰਪੀਟੀਸ਼ਨ ਟਫ ਔਰ ਇਹਦੇ ਵਿੱਚੋਂ 6, ਫਿਰ 6 ਚੋਂ 3 ਕੱਢਣੇ ਬਹੁਤ ਡਿਫੀਕਲਟ। ਥੋੜ੍ਹੇ ਥੋੜ੍ਹੇ ਛੋਟੇ ਛੋਟੇ ਪੁਆਇੰਟ ਪਿੱਛੇ ਬੱਚੇ ਨੂੰ ਪਿੱਛੇ ਕਰਕੇ ਔਰ ਉਹਨਾਂ ਨੂੰ ਅੱਗੇ ਕਰਕੇ ਆਣਾ ਬਹੁਤ ਮੁਸ਼ਕਿਲ ਹੈ।
ਬੱਚਿਆਂ ਦੀਆਂ ਸੁਰੀਲੀਆਂ ਆਵਾਜ਼ਾਂ ਸੁਣ ਕੇ ਕਿਵੇਂ ਲੱਗ
ਬਹੁਤ ਅੱਛਾ ਜੀ, ਬਹੁਤ ਅੱਛਾ। ਜਿਹੜੇ ਬੱਚਿਆਂ ਨੂੰ ਪਲੇਟਫਾਰਮ कभी ਮਿਲਿਆ ਹੀ ਨਹੀਂ, ठीक है, और उनके लिए ये प्लेटफॉर्म मिलना बहुत गर्व की बात है।
Thank you so much, ma'am. ਅੱਗੇ ਵੀ ਗੱਲਬਾਤ ਕਰਦੇ ਆ। ਮੈਮ, ਤੁਸੀਂ ਤਾਂ ਸ਼ੁਰੂ ਤੋਂ ਹੀ ਬੱਚਿਆਂ ਨੂੰ ਸੁਣਦੇ ਆਏ ਹੋ, ਖਾਸ ਇੱਕ ਸੇਵਾ ਦੇ ਰੂਪ 'ਚ ਕੰਮ ਕਰ ਰਹੇ ਹੋ। ਅਗਰ ਮਿਊਜ਼ਿਕ ਫੀਲਡ ਦੇ ਵਿੱਚ ਦੇਖਿਆ ਜਾਵੇ, ਅੱਜ ਇਸ ਖਾਸ ਉਪਰਾਲੇ ਦੇ ਵਿੱਚ ਤੁਸੀਂ ਸ਼ਿਰਕਤ ਕੀਤੀ, ਐਜ਼ ਅ ਜੱਜ ਤੁਸੀਂ ਭੂਮਿਕਾ ਨਿਭਾ ਰਹੇ ਹੋ, ਕਿਵੇਂ ਦਾ ਲੱਗ ਰਿਹਾ ਔਰ ਬੱਚੇ ਜਿਹੜੇ ਦੇਖੇ ਨੇ, ਤਰਾਸ਼ੇ ਨੇ, ਹੁਨਰ ਜਿਨ੍ਹਾਂ ਦਾ ਦੇਖਿਆ ਹੈ, ਕੀ ਫੀਲ ਹੋ ਰਿਹਾ?
देखो, अमृतसर में गुण की खान है अमृतसर। अमृतसर में गुणों की कमी नहीं है। बच्चे इतने टैलेंटेड हैं, मैं हैरान हूँ देख के। ये देखो मेरा बच्चा, ये मेरा बच्चा। और बस मेरी यही एक बात है, क्योंकि मैं एक टीचर भी हूँ, म्यूज़िक की टीचर हूँ। मेरा बच्चों से ये है कि वो स्टेज पे या कहीं बड़ी जगह जाने से पहले मतलब शास्त्रीय संगीत ज़रूर सीखें। सुर ज्ञान बहुत ज़रूरी है। सुर ज्ञान होगा, कभी बेसुरे नहीं होंगे और बड़ी से बड़ी जगह वो जाएंगे। किसी अच्छे गुरु के पास बैठ कर सीखें, सुर ज्ञान करें, मेहनत करें, रियाज करें, साथ में पढ़ाई भी करें, दोनों काम एक साथ करें।
क्लासिकल म्यूजिक तो यहाँ भी हमें सुनने
बहुत, वही मैं कह रही हूँ ना कि जो जिन बच्चों का बेस है क्लासिकल का, बहुत अच्छा गाया है। वो साफ ही पता लग रहा था कि क्लासिकल बेस वाले बच्चे और दूसरे वाले में बहुत फ़र्क था। तो इसलिए बच्चों को ज़रूर सीखना चाहिए क्लासिकल म्यूज़िक। उसी उसी के बेस पे सारा लाइट म्यूज़िक है, है ना? लाइट म्यूज़िक है। बच्चों को मेहनत करना चाहिए, रियाज करना चाहिए, सुनना बहुत ज़रूरी है। हर कलाकार को सुने, उनके में क्या खूबी है, वो अडॉप्ट कर लें।
जस सेवा सोसाइटी के इस प्रयास को कैसे देखें?
ये तो मैं, हरसिमरन जी नाम है ना?
ਹਾਂਜੀ, ਹਾਂਜੀ।
हरसिमरन जी के वाकई मैं दिल से मेरा आशीर्वाद है, दिल से मेरा आशीर्वाद है कि इतनी बड़ी बात, इतने बड़ा प्रोग्राम, इतना बढ़िया अरेंजमेंट, इतने लोगों को इकट्ठा किया बच्चों को, बहुत बड़ी बात है, एक खुशी की बात है। मैं दिल से उनको शुभकामनाएं, आशीर्वाद देती हूँ कि वो इसी तरह से इस संस्था को आगे बढ़ाते रहें। रूप कंवल को भी मैं बहुत धन्यवाद देती हूँ कि मेरी कुलीग भी रही है मेरे और मेरी स्टूडेंट रही है, तो मैं बहुत खुश हूँ ਦੇਖ ਕੇ ਨਾ।
Thank you so much ma'am. ਗੱਲ ਕਰਦੇ ਹਾਂ ਰੂਪ ਕਮਲ ਮੈਮ ਦਾ, ਤੇ ਮੈਮ ਅੱਜ ਤੁਸੀਂ ਐਂਕਰਿੰਗ ਕਰ ਰਹੇ ਹੋ, ਖਾਸ ਭੂਮਿਕਾ ਨਿਭਾ ਰਹੇ ਹੋ ਔਰ ਸੋਹਣੇ ਵੀ ਬਹੁਤ ਲੱਗ ਰਹੇ ਹੋ, ਪੂਰੇ ਫਿੱਟ ਬੈਠ ਰਹੇ ਹੋ ਇਸ ਪ੍ਰੋਗਰਾਮ ਤੇ। ਕੀ ਕਹਿਣਾ ਚਾਹੋਗੇ, ਇੰਨੇ ਸੋਹਣੇ ਜਿਹੜੇ ਹੁਨਰ ਹੈ, ਬੱਚਿਆਂ ਦੀਆਂ ਸੁਰੀਲੀਆਂ ਆਵਾਜ਼ਾਂ ਨੂੰ ਤਰਾਸ਼ ਕੇ ਇੱਥੋਂ ਤੱਕ ਲਿਆਏ ਹੋ, ਕਿੱਦਾਂ ਦਾ ਸਫ਼ਰ ਰਿਹਾ?
ਬੜਾ ਹੀ ਵਧੀਆ ਸਫ਼ਰ ਆ, ਬਹੁਤ ਮਿਹਨਤ ਲੱਗੀ ਹੈ ਇਹਦੇ ਵਿੱਚ ਬੱਚਿਆਂ ਦੀ, ਜਸ ਸੇਵਾ ਸੁਸਾਇਟੀ ਦੀ ਟੀਮ ਦੀ, ਸਾਰੇ ਸਪਾਂਸਰਸ ਦੀ, ਸਾਰੀ ਕੋ ਟੀਮ ਦੀ, ਕਿ ਜਿਹੜੇ ਬੱਚੇ ਤਰਾਸ਼ ਕੇ, ਜਿਹੜੇ ਹੀਰੇ ਅਸੀਂ 12 ਤਰਾਸ਼ ਕੇ ਇੱਥੋਂ ਤੱਕ ਲੈ ਕੇ ਆਏ ਆ, ਉਹਨਾਂ ਦੇ ਵਿੱਚੋਂ ਦੀ ਇੱਕ ਜਿਹੜੀ ਆਵਾਜ਼ ਅੰਮ੍ਰਿਤਸਰ ਦੀ ਬਣੇਗੀ। ਸਾਨੂੰ ਇੰਨੀ ਖੁਸ਼ੀ ਹੋ ਰਹੀ ਹੈ। ਇੱਥੇ ਤੁਸੀਂ ਅਗਰ ਕੈਮਰਾ ਸਾਰੇ ਪਾਸੇ ਘੁਮਾਓ ਤਾਂ ਦੇਖੋ, ਸਾਰਾ ਹਾਲ ਭਰਿਆ ਹੋਇਆ, ਸਾਰੇ ਜਾਣੇ ਗਾ ਰਹੇ ਨੇ, ਸਾਰੇ ਉਸ ਮੰਚ ਨੂੰ ਇੰਜੋਏ ਕਰ ਰਹੇ ਨੇ। ਬਹੁਤ ਹੀ ਵਧੀਆ ਇਹ ਪਲੇਟਫਾਰਮ ਬੱਚਿਆਂ ਨੂੰ
ਖਾਸ ਉਹਨਾਂ ਦੇ ਅਸੀਂ ਪੇਰੈਂਟਸ ਦੇਖ ਰਹੇ ਸੀ ਕਿ ਜਦੋਂ ਉਹਨਾਂ ਦੇ ਬੱਚੇ ਪਰਫਾਰਮ ਕਰ ਰਹੇ ਸੀ, ਉਹਨਾਂ ਦੇ ਚਿਹਰੇ ਤੇ ਜਿਹੜੀ ਖੁਸ਼ੀ ਸੀ ਨਾ, ਉਹ ਦੇਖਣ ਹੀ ਵਾਲੀ ਸੀ।
ਬਿਲਕੁਲ ਉਹੀ ਦੇਖਣ ਵਾਲੀ ਸੀ ਕਿ ਤੁਸੀਂ ਦੇਖੋ ਕਿ ਉਹੀ ਬੱਚੇ ਨੇ ਜਿਨ੍ਹਾਂ ਨੂੰ ਰੈੱਡ ਕਾਰਪੇਟ ਨਹੀਂ ਮਿਲਿਆ, ਠੀਕ ਹੈ ਨਾ, ਤੇ ਅੱਜ ਜਸ ਸੇਵਾ ਸੁਸਾਇਟੀ ਨੇ ਉਹਨਾਂ ਨੂੰ ਉੱਥੇ ਉਹਨਾਂ ਦੀ ਇੱਕ ਮੰਜ਼ਿਲ ਦਿੱਤੀ ਹੈ ਉੱਥੇ ਕਿ ਤੁਸੀਂ ਵੀ ਕਿਸੇ ਤੋਂ ਘੱਟ ਨਹੀਂ ਹੈਗੇ ਹੋ, ਤੁਸੀਂ ਵੀ ਅੱਗੇ ਵਧੋ ਤੇ ਆਪਣੇ ਹੁਨਰ ਦੀ ਜਿਹੜੀ ਪਰਖ ਹੈਗੀ ਹੈ, ਜਿਹੜੀ ਅਸੀਂ ਜਸ ਸੇਵਾ ਸੁਸਾਇਟੀ ਨੇ ਬੱਚਿਆਂ ਦੀ ਕੀਤੀ ਹੈ, ਆਵਾਜ਼ ਅੰਮ੍ਰਿਤਸਰ ਦੀ, ਉਹਦਾ ਨਾਮ ਹੀ ਰੱਖਿਆ ਗਿਆ ਹੁਨਰ ਦੀ ਪਰਖ। ਅਸੀਂ ਅੱਜ ਉਹੀ ਹੁਨਰ, ਉਹੀ ਹੀਰਾ, ਉਹੀ ਉਹਦੇ ਸਿਰ ਤੇ ਹੀ ਤਾਜ ਸਜੇਗਾ, ਉਹੀ ਆਵਾਜ਼ ਅੰਮ੍ਰਿਤਸਰ ਦੀ ਬਾਹਰ ਲੈ ਕੇ ਆਵਾਂਗੇ।
Thank you so much ma'am ਗੱਲਬਾਤ ਕਰਨ ਲਈ। ਅੱਗੇ ਵੀ ਗੱਲ ਕਰਦੇ ਹਾਂ ਔਰ ਬਹੁਤ ਸਾਰੇ ਗੈਸਟ ਜਿਹੜੇ ਨੇ ਇਸ ਮੰਚ ਤੇ ਪਹੁੰਚੇ ਨੇ, ਅੱਜ ਇਸ ਖਾਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਨੇ, ਤੇ ਗੱਲਬਾਤ ਕਰ ਲੈਂਦੇ ਹਾਂ ਸਰ ਦੇ ਨਾਲ। ਸਰ, ਤੁਸੀਂ ਸ਼ੁਰੂ ਤੋਂ ਹੀ ਇਸ ਸਫ਼ਰ ਦੇ ਵਿੱਚ ਨਾਲ ਰਹੇ ਹੋ ਆਵਾਜ਼ ਅੰਮ੍ਰਿਤਸਰ ਦੇ, ਔਰ ਖਾਸ ਤੁਸੀਂ ਵੀ ਇਸ ਪੂਰੀ ਅਗਰ ਦੇਖਿਆ ਜਾਵੇ ਤਾਂ ਜਰਨੀ ਦੇ ਵਿੱਚ ਲੰਘੇ ਹੋ, ਛੋਟੇ ਹੁੰਦੇ ਤੋਂ ਹੀ ਗਾਉਂਦੇ ਰਹੇ ਹੋ। ਕਿਵੇਂ ਦਾ ਫੀਲ ਹੋ ਰਿਹਾ ਇਹਨਾਂ ਬੱਚਿਆਂ ਨੂੰ ਅੱਗੇ ਲਿਆ ਕੇ?
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤੇ ਮੈਂ ਆਪਣੇ ਬਾਰੇ ਦੱਸਣਾ ਚਾਹੂੰਗਾ ਕਿ ਮੇਰਾ ਨਾਮ ਹੈ ਰਣਬੀਰ ਸਿੰਘ ਤੇ ਮੈਂ PTC channel ਦੇ ਦੁਆਰਾ ਜਿਹੜਾ ਵੌਇਸ ਆਫ ਪੰਜਾਬ ਸੀਜ਼ਨ 5 ਹੋਇਆ ਸੀਗਾ, ਮੈਂ ਉਹਦਾ ਫਾਈਨਲਿਸਟ ਰਹਿ ਚੁੱਕਾ। ਤੇ ਅਸੀਂ ਵੀ ਕੰਪੀਟੀਸ਼ਨਾਂ ਦੇ ਵਿੱਚ ਸ਼ੁਰੂ ਤੋਂ ਚੱਲਦੇ ਰਹੇ ਹਾਂ ਤੇ ਸਾਨੂੰ ਕੰਪੀਟੀਸ਼ਨ ਦਾ ਪਤਾ ਹੈ ਕਿ ਕੰਪੀਟੀਸ਼ਨ ਕੀ ਚੀਜ਼ ਹੁੰਦੀ ਹੈ। ਜ਼ਮੀਨ ਤੋਂ ਉੱਠਣਾ ਜਿਹੜਾ ਬਹੁਤ ਔਖਾ ਹੈ ਅੱਜ ਦੇ ਦੌਰ ਦੇ ਵਿੱਚ, ਹੈ ਨਾ। ਆਡੀਸ਼ਨ ਹੁੰਦੇ ਆ, ਆਡੀਸ਼ਨ ਹੋਣੇ, ਜਦੋਂ ਉਹਨਾਂ ਦੇ ਵਿੱਚੋਂ ਸਿਲੈਕਟ ਹੋਣਾ ਬਹੁਤ ਟਫ ਕੰਪੀਟੀਸ਼ਨ ਹੁੰਦਾ ਹੈ। ਤੇ ਸਾਡੇ ਕੋਲ ਮੈਂ ਅੱਜ ਇਸ ਜਸਟ ਸੇਵਾ ਸੁਸਾਇਟੀ ਜਿਹੜੀ ਹੈਗੀ ਆ ਟੀਮ, ਮੈਂ ਇਸ ਦਾ ਮੈਂਬਰ ਹੈਗਾ ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਮੈਂ ਉਹ ਜਿਹੜੇ ਮੁਕਾਮ ਆ, ਉਹ ਪਲੇਟਫਾਰਮ ਜਿਹੜੇ ਮੈਂ ਲੋਕਾਂ ਨੂੰ, ਮਤਲਬ ਕਿ ਮੈਂ ਖੁਦ ਪਾਉਣਾ ਚਾਹੁੰਦਾ ਸੀਗਾ, ਤੇ ਅੱਜ ਮੈਂ ਬੱਚਿਆਂ ਨੂੰ ਪ੍ਰੋਵਾਈਡ ਕਰ ਪਾ ਰਿਹਾ, ਹੈ ਨਾ। ਤੇ ਬਹੁਤ ਮਾਣ ਵਾਲੀ ਗੱਲ ਆ ਕਿ ਅੱਜ ਸਾਡੇ ਕੋਲ ਬਹੁਤ ਸੁਰੀਲੇ ਬੱਚੇ ਪਹੁੰਚੇ ਆ। ਬਹੁਤ ਜ਼ਿਆਦਾ ਟਫ ਕੰਪੀਟੀਸ਼ਨ ਹੈ ਤੇ ਦੇਖਦੇ ਹਾਂ ਅੱਜ ਕੌਣ ਵਿਨ ਕਰਦਾ ਇਸ ਨੂੰ। ਸੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰੀ ਟੀਮ ਨੂੰ, ਸਾਡੀ ਜਸਟ ਸੇਵਾ ਸੁਸਾਇਟੀ ਟੀਮ ਨੂੰ। So thank you, thank you so much ਜੀ।
Thank you so much ਗੱਲਬਾਤ ਕਰਨ ਲਈ। ਸੋ ਅੱਗੇ ਅਸੀਂ ਤੁਹਾਨੂੰ ਉਸ ਫਾਈਨਲਿਸਟ ਬੱਚੇ ਨਾਲ ਵੀ ਮਿਲਾਨੇ ਆ ਜੋ ਕਿ ਅੰਮ੍ਰਿਤਸਰ, ਆਵਾਜ਼ ਅੰਮ੍ਰਿਤਸਰ ਦੇ ਵਿੱਚ ਫਾਈਨਲ ਦੇ ਵਿੱਚ ਜਿਹੜੇ ਪਹੁੰਚੇ ਨੇ, 12 ਜਿਹੜੇ ਫਾਈਨਲ ਪਹੁੰਚੇ ਨੇ, ਤੇ ਉਹਦੇ ਦੇ ਵਿੱਚੋਂ ਇੱਕ ਛੋਟੇ ਸਰਦਾਰ ਜੀ ਵੀ ਪਹੁੰਚੇ ਨੇ। ਸਰਦਾਰ ਜੀ, ਪਹਿਲਾਂ ਤੇ ਦੋ ਲਾਈਨਾਂ ਗੀਤ ਦੀਆਂ, ਉਸ ਤੋਂ ਬਾਅਦ ਗੱਲ।
ਹਾਂਜੀ, ਜ਼ਰੂਰ। ਰੰਗ ਉੱਡਣ ਨਾ ਦੇਵੋ ਮੇਰੇ ਸੋਹਣੇ ਪੰਜਾਬ ਦੇ, ਇਹੋ ਅਰਦਾਸਾਂ ਇਹੋ ਅਰਦਾਸਾਂ ਪੁੱਤ ਜੀਣ ਪੰਜਾਬ ਦੇ, ਰੰਗ ਉੱਡਣ ਨਾ ਦੇਵੋ ਮੇਰੇ ਸੋਹਣੇ ਪੰਜਾਬ ਦੇ।
ਇੰਨੀ ਛੋਟੀ ਉਮਰ ਦੇ ਵਿੱਚ ਖਾਸ ਇੰਨਾ ਵੱਡਾ ਮੰਚ ਮਿਲਿਆ ਹੈ, ਕਿਵੇਂ ਦਾ ਲੱਗ ਰਿਹਾ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਕਰਮਨ ਕੰਬੋਜ ਹੈ, ਮੈਂ ਤਰਨਤਾਰਨ ਵਿੱਚ ਰਹਿੰਦਾ ਹਾਂ। ਅਤੇ ਮੈਨੂੰ ਸਭ ਤੋਂ ਪਹਿਲਾਂ ਮੈਂ thanks ਕਰਦਾ ਜਸਟ ਸੇਵਾ ਸੁਸਾਇਟੀ ਦਾ, ਜਿਨ੍ਹਾਂ ਨੇ ਆਵਾਜ਼ ਅੰਮ੍ਰਿਤਸਰ ਦੀ ਜਿਹੜਾ ਪ੍ਰੋਗਰਾਮ ਹੈ ਉਹਨੂੰ ਜਿਹੜਾ ਪ੍ਰੋਡਿਊਸ ਕੀਤਾ, ਕਿ ਮੈਨੂੰ ਬਹੁਤ ਵਧੀਆ ਲੱਗਾ, ਕਿਉਂਕਿ ਇਹ ਜਿਹੜਾ ਹੈਗਾ ਜਿਹੜਾ ਕੰਪੀਟੀਸ਼ਨ ਹੈ, ਇਹਦੇ 'ਚ ਸਭ ਕੁਝ ਫ੍ਰੀ ਆਫ ਕੋਸਟ ਹੈ, ਵਿਦਆਊਟ ਐਨੀ ਫੀਸ, ਕਿਉਂਕਿ ਕਈ ਬੱਚੇ ਦਾ ਪੇਰੈਂਟਸ ਜਾਂ ਉਹ ਅਫੋਰਡ ਨਹੀਂ ਕਰ ਸਕਦੇ, ਕੋਈ ਪੈਸੇ ਦੇ ਕੇ ਨਹੀਂ ਕਿਤੇ ਕਿਸੇ ਹੋਰ ਕੰਪੀਟੀਸ਼ਨ 'ਚ ਜਾ ਸਕਦੇ। ਲੇਕਿਨ ਜਿਹੜਾ ਆਵਾਜ਼ ਅੰਮ੍ਰਿਤਸਰ ਦੀ ਹੈ, ਇਹ ਬੜਾ ਵਧੀਆ ਕੰਪੀਟੀਸ਼ਨ ਹੈ, ਫ੍ਰੀ ਆਫ ਕੋਸਟ ਹੈ ਸਾਰਾ।
Thank you so much. ਤੇ ਔਰ ਜਿਹੜੀ ਕੌਨਫੀਡੈਂਸ ਹੈ ਉਹ ਪੂਰਾ ਤੁਹਾਡੇ ਵਿੱਚ ਆ ਗਿਆ ਬੋਲਣ ਦਾ ਵੀ। ਅੱਗੇ ਵੀ ਹੋਰ ਗੱਲਬਾਤ ਕਰਦੇ ਹਾਂ। ਸੋਹਣੀ ਜਿਹੀ ਨਿੱਕੀ ਜਿਹੀ ਇੱਕ ਪੰਜਾਬਣ ਜਿਹੜੀ ਕੁੜੀ ਮੁਟਿਆਰ ਹੈ ਪੂਰੀ, ਉਹ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਇਹਨੇ ਪਹਿਰਾਵਾ ਜਿਹੜਾ ਹੈ ਪੰਜਾਬੀ ਪਾਇਆ ਹੋਇਆ ਹੈ। ਔਰ ਗੱਲਬਾਤ ਕਰਦੇ ਹਾਂ ਇਸ ਮੁਟਿਆਰ ਦੇ ਨਾਲ। ਪਹਿਲਾਂ ਤੁਸੀਂ ਵੀ ਦੋ ਲਾਈਨਾਂ ਗਾਣੇ ਦੀਆਂ, ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ।
ਜਿਹੜਾ ਅੱਜ ਪਰਫਾਰਮ ਕੀਤਾ?
ਜਿਹੜਾ ਤੁਹਾਡਾ ਫੇਵਰੇਟ ਹੈ ਕੋਈ ਵੀ।
ਹੋ ਰੱਤੀ ਤੇਰੀ ਤੇ ਢੋਲ ਮੇਰੇ ਲੂੰਗੀ ਓਏ, ਵਿੱਚ ਪਵਾਉਣੀ ਆਂ ਮੈਂ ਰੇਸ਼ਮ ਦੀਆਂ ਡੋਰਾਂ। ਵੇ ਕੋਈ ਆਉਂਦਾ ਆਉਂਦਾ ਅੱਖੋਂ ਓਹਲੇ ਹੋ ਗਿਆ, ਵੇ ਕੋਈ ਆਉਂਦਾ ਆਉਂਦਾ ਅੱਖੋਂ ਓਹਲੇ ਹੋ ਗਿਆ, ਵੇ ਮੈਂ ਦੂਰ ਤੋਂ ਪਛਾਣਦੀ ਆਂ ਤੋਰਾ ਓ।
ਹਾਂ, ਵਾਹ ਜੀ ਵਾਹ, ਬਹੁਤ ਸੋਹਣੀ ਆਵਾਜ਼। ਕਿੱਥੋਂ ਸਿੱਖਿਆ ਤੇ ਅੱਜ ਇਸ ਮੰਚ ਤੇ ਪਰਫਾਰਮ ਕਰਕੇ ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈ। ਮੈਨੂੰ ਬਚਪਨ ਤੋਂ ਮੇਰੇ ਮੰਮਾ ਨੇ ਟ੍ਰੇਨ ਕੀਤਾ। ਮੇਰੇ ਮੰਮਾ ਨੂੰ ਕੁਛ ਆਪ ਤਾਂ ਨਹੀਂ ਆਉਂਦਾ, ਬਟ ਉਹਨਾਂ ਨੇ ਮੇਰੀਆਂ ਗਲਤੀਆਂ ਫੜੀਆਂ, ਮੈਨੂੰ ਆਪਣੇ ਅੰਦਰ ਇੱਕ ਕੌਨਫੀਡੈਂਸ ਦਿੱਤਾ, ਜਿੰਨਾ ਮੈਂ ਅੱਜ ਇੰਨੀ ਵੱਡੀ ਸਟੇਜ 'ਤੇ ਪਹੁੰਚ ਗਈ ਹਾਂ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹਾਂਗੀ ਜਸ ਸੇਵਾ ਸੁਸਾਇਟੀ ਦਾ, ਜਿਨ੍ਹਾਂ ਨੇ ਸਾਡੇ ਵਰਗੇ ਬੱਚਿਆਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਅਤੇ ਇੰਨੀ ਵੱਡੀ ਸਟੇਜ ਦਿੱਤੀ। ਸਾਡੇ ਵਾਸਤੇ ਇਹ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਅਤੇ ਮੇਰਾ ਨਾਮ ਸਹਿਜਦੀਪ ਕੌਰ ਹੈ ਅਤੇ ਮੇਰੀ ਉਮਰ 10 ਸਾਲ ਹੈ।
ਬਹੁਤ ਸੋਹਣਾ ਗਾਉਂਦੇ ਤੇ ਆਲ ਦੀ ਬੈਸਟ ਤੁਹਾਨੂੰ ਇਸ ਗ੍ਰੈਂਡ ਫਿਨਾਲੇ 'ਚ ਪਹੁੰਚਣ ਲਈ, ਤੇ ਅਸੀਂ ਦੁਆਵਾਂ ਕਰਦੇ ਹਾਂ ਕਿ ਤੁਸੀਂ ਅੱਗੇ ਹੋਰ ਬਹੁਤ ਅੱਗੇ ਵਧੋ। ਹੋਰ ਅੱਗੇ ਬੱਚੇ ਨੇ ਮੇਰੇ ਨਾਲ 12 ਜਿਹੜੇ ਫਾਈਨਲਿਸਟ ਨੇ, ਉਹਨਾਂ ਦੇ ਵਿੱਚੋਂ ਹੋਰ ਜਿਹੜੇ ਬੱਚੇ ਨੇ ਉਹ ਵੀ ਆਏ ਹੋਏ ਨੇ, ਗੱਲਬਾਤ ਕਰਦੇ ਹਾਂ। ਪਹਿਲਾਂ ਤੇ ਤੁਸੀਂ ਵੀ ਆਪਣੀ ਪਰਫਾਰਮੈਂਸ ਥੋੜ੍ਹੀ ਜਿਹੀ ਸਾਨੂੰ ਦਿਖਾਓ, ਉਸ ਤੋਂ ਬਾਅਦ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ।
नैनों ने थारी कैसा जादू किया रे, थारे बिना लागे नहीं मारा जिया रे, ओ थारे बिना लागे नहीं मारा जिया रे, पिया रे पिया रे पिया रे पिया रे, थारे बिना लागे नहीं मारा जिया रे, ਓ ਥਾਰੇ ਬਿਨਾ ਲਾਗੇ ਨਹੀਂ ਮਾਰਾ ਜੀਆ ਰੇ।
ਬਹੁਤ ਸੋਹਣਾ ਗਾਇਆ, ਬਹੁਤ ਅਦਾਵਾਂ ਦੇ ਨਾਲ ਗਾਇਆ, ਕਿੱਥੋਂ ਸਿੱਖਿਆ?
ਹਾਂਜੀ, ਛੋਟੇ ਹੁੰਦੇ ਤੋਂ ਹੀ ਮੇਰੇ ਪੇਰੈਂਟਸ ਬਹੁਤ ਸਪੋਰਟ ਕਰਦੇ ਨੇ ਮੇਰੇ ਜਿੰਨੇ ਵੀ ਟੈਲੈਂਟਸ ਹੈਗੇ ਨੇ, ਸਿੰਗਿੰਗ, ਡਾਂਸਿੰਗ। ਅਤੇ ਮੈਂ ਜਦੋਂ ਫਸਟ ਕਲਾਸ ਦੇ ਵਿੱਚ ਸੀ, ਉਦੋਂ ਮੈਨੂੰ ਮੇਰੇ ਉਸਤਾਦ ਜੀ ਮਿਲੇ, ਸ਼੍ਰੀ ਪਰਮ ਸਾਵਲ। PCA school ਦੇ ਲਾਗੇ ਉਹਨਾਂ ਦੀ ਅਕੈਡਮੀ ਹੈਗੀ ਹੈ ਪੁੰਨਿਆ ਆਰਟਸ, ਅਤੇ ਮੈਂ ਉੱਥੋਂ ਹੀ 5 ਸਾਲਾਂ ਤੋਂ ਸਿੱਖਿਆ ਲੈ ਰਹੀ ਹਾਂ।
ਤੇ ਅੱਜ ਕਿਵੇਂ ਦਾ ਲੱਗ ਰਿਹਾ ਇੱਥੇ ਪਰਫਾਰਮ ਕਰਕੇ ਇਸ ਮੰਚ ਤੇ, ਜਸਟ ਸੇਵਾ ਸੁਸਾਇਟੀ ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ?
ਬਹੁਤ ਵਧੀਆ ਲੱਗ ਰਿਹਾ ਇੱਥੇ ਆ ਕੇ। ਇਹਨਾਂ ਦਾ ਇੰਨਾ ਧੰਨਵਾਦ ਕਰਨਾ ਚਾਹੀਦਾ ਸਾਨੂੰ, ਸਾਡੇ ਵਰਗੇ ਬੱਚਿਆਂ ਨੂੰ ਪਲੈਟਫਾਰਮ ਦਿੱਤਾ ਇਹਨਾਂ ਨੇ, ਜੋ ਕਿ ਅਫੋਰਡ ਨਹੀਂ ਕਰ ਸਕਦੇ ਸੀ, ਉਹਨਾਂ ਨੂੰ ਫ੍ਰੀ ਆਫ ਕੋਸਟ ਦਿੱਤਾ ਇਹਨਾਂ ਨੇ ਪਲੈਟਫਾਰਮ ਅਤੇ ਸਾਡੇ ਵਰਗੇ ਬੱਚਿਆਂ ਨੂੰ ਅੱਗੇ ਲਿਆਉਣ।
Thank you so much ਜੀ ਗੱਲਬਾਤ ਕਰਨ ਲਈ। ਸੋ ਅੱਗੇ ਹੋਰ ਬੱਚਿਆਂ ਦੇ ਨਾਲ ਵੀ ਗੱਲਬਾਤ ਕਰਦੇ ਆ। ਇਸ ਕੁੜੀ ਨੇ ਤਾਂ ਧਮਾਲਾਂ ਹੀ ਪਾ ਦਿੱਤੀਆਂ ਸੀ ਸਟੇਜ ਤੇ। ਮੈਂ ਤੁਹਾਡੀ ਪਰਫਾਰਮੈਂਸ ਪੂਰੀ ਦੇਖੀ ਹੈ, ਬਹੁਤ ਸੋਹਣਾ ਤੁਸੀਂ ਗਾਇਆ। ਔਰ ਖਾਸ ਅੱਜ ਫਾਦਰ ਡੇ ਦਾ ਅਗਰ ਕੀਤਾ ਜਾਵੇ ਤੇ ਅੱਜ ਫਾਦਰ ਡੇ ਔਰ ਖਾਸ ਤੁਸੀਂ ਆਪਣੇ ਪਾਪਾ ਦੇ ਸਾਹਮਣੇ ਗਾਏ, ਇਮੋਸ਼ਨਲ ਵੀ ਹੋਏ। ਕਿਵੇਂ ਦਾ ਲੱਗ ਰਿਹਾ, ਪਾਪਾ ਤੋਂ ਸਿੱਖਿਆ ਮਿਲੀ ਤੇ ਅੱਜ ਇੰਨੇ ਵੱਡੇ ਮੰਚ ਤੇ ਗਾਣ ਦਾ ਮੌਕਾ?
ਪਾਪਾ ਦੇ ਬਾਰੇ ਮੈਂ ਕੀ ਹੀ ਕਵਾਂ, ਮੇਰੇ ਕੋਲ ਅਲਫਾਜ਼ ਹੀ ਨਹੀਂ ਹੈਗੇ ਉਹਨਾਂ ਬਾਰੇ ਕਹਿਣ ਲਈ, ਕਿ ਉਹਨਾਂ ਨੇ ਮੇਰੇ ਲਈ ਇੰਨਾ ਕੁਛ ਕੀਤਾ ਕਿ ਮੈਂ ਕਦੀ ਉਹਨਾਂ ਦਾ ਦੇਣ ਨਹੀਂ ਦੇ ਸਕਦੀ। ਉਹਨਾਂ ਨੇ ਮੈਨੂੰ ਬਚਪਨ ਤੋਂ ਲੈ ਕੇ ਤੇ ਹੁਣ ਤੱਕ ਸਿਖਾਇਆ। ਮੇਰੇ ਉਸਤਾਦ ਜੀ ਡਾਕਟਰ ਰਜੇਸ਼ ਸ਼ਰਮਾ ਜੀ, ਉਹ ਵੀ ਮੈਨੂੰ ਅਸਿਸਟ ਕਰਦੇ, ਉਹ ਵੀ ਮੈਨੂੰ ਬਹੁਤ ਵਧੀਆ ਸਿਖਾਉਂਦੇ ਨੇ, ਪਰ ਜਿਹੜੇ ਜ਼ਿਆਦਾ ਮੇਰੇ ਯੋਗਦਾਨ ਮੇਰੇ ਪਾਪਾ ਦਾ ਹੈਗਾ। ਹਰ ਚੀਜ਼ ਦੇ ਵਿੱਚ ਉਹ ਮੈਨੂੰ ਬਹੁਤ ਅਸਿਸਟ ਕਰਦੇ
ਹੁਣ ਦੋ ਲਾਈਨਾਂ ਸਾਨੂੰ ਵੀ ਸੁਣਾਓ।
ਮੇਰੇ ਢੋਲਨਾ ਸੁਣ, ਮੇਰੇ ਪਿਆਰ ਕੀ ਧੁਨ, ਮੇਰੇ ਢੋਲਨਾ ਸੁਣ, ਮੇਰੀ ਚਾਹਤੇ तो फिज़ा में बहेंगी, जिंदा रहेंगी होके फना। तन नन तुम, तन नन तुम, तन नन तुम, तन नन तुम, तान तेरे तान तेरे तेरे ना।
Thank you so much ਜੀ, ਬਹੁਤ ਸੋਹਣਾ ਗਾਇਆ ਤੇ ਆਲ ਦੀ ਬੈਸਟ। ਅਸੀਂ ਦੁਆਵਾਂ ਕਰਦੇ ਹਾਂ ਕਿ ਤੁਸੀਂ ਵੀ ਹੋਰ ਅੱਗੇ ਵਧੋ।
ਸਾਡੇ ਸਾਰਿਆਂ ਨੂੰ ਇਹ ਮੌਕਾ ਦਿੱਤਾ ਜੀ।
ਅੱਜ ਆਵਾਜ਼ ਅੰਮ੍ਰਿਤਸਰ ਦਾ ਗ੍ਰੈਂਡ ਫਿਨਾਲੇ ਚੱਲ ਰਿਹਾ, ਟੌਪ 6 ਸਿਲੈਕਟ ਹੋ ਗਏ ਹੈ ਔਰ ਹੁਣੇ 12 ਤੋਂ 6 ਹੋਇਆ ਹੈ ਔਰ ਮੈਨੂੰ ਵੀ ਪੈਲਪੀਟੇਸ਼ਨ ਫੀਲ ਹੋ ਰਹੀ ਸੀ, but I am very very excited for each one of them ਔਰ ਮੈਂ ਉਹਨਾਂ ਦੀ ਜਗ੍ਹਾ ਤੇ ਰਹਿ ਕੇ ਦੇਖਿਆ, so I can really really feel ਕਿ ਉਹਨਾਂ ਨੂੰ ਇਸ ਵੇਲੇ ਕੀ ਲੱਗ ਰਿਹਾ ਹੋਏਗਾ, but I wish that the best man wins.
So it is a very wise and detailed scrutinization of the songs performance. And ਮੈਂ ਇੱਕ ਗੱਲ ਕਹਾਂ, ਤੁਸੀਂ ਸਾਡੇ ਸਾਰੇ ਬੱਚੇ ਹੋ, 12 ਦੇ 12 candidates, ਉਹਨਾਂ ਦੇ ਪੇਰੈਂਟਸ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ।
ਔਰ
ਕਿੰਨਾ ਟੈਲੈਂਟ ਸਮਝਦੇ ਹੋ ਪੰਜਾਬ ਦੇ ਵਿੱਚ?
ਸਮੁੰਦਰ में गिरे हैं,
ਪੰਜਾਬ, ਅੰਮ੍ਰਿਤਸਰ ਆਫ ਕੋਰਸ ਕਲਾਕਾਰਾਂ ਦੀ ਧਰਤੀ ਹੈ, ਇੱਥੋਂ ਵੱਡੇ ਵੱਡੇ ਫਨਕਾਰ ਹੋਏ ਹੈ ਔਰ ਇਹ ਲੋਕ, I am sure they are going to take the legacy forward.
पार करेंगे कि नहीं? ਆਵਾਜ਼ ਹੀ ਨਹੀਂ ਆਈ ਯਾਰ, ਪਾਰ करेंगे कि नहीं? ਆਵਾਜ਼ ਅੰਮ੍ਰਿਤਸਰ ਪਤਾ ਕੀ ਹੈ?
ਬਹੁਤ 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 ਐਕਸਾਈਟਮੈਂਟ ਹੈ ਅੱਜ।
ਉਮੀਦ ਹੈ। उम्मीद दुनिया का सबसे बड़ा सहारा है।
ਤੁਸੀਂ ਵੀ ਸਟਰਗਲ ਤੋਂ ਬਾਹਰ ਆਏ ਹੋ, ਤੁਸੀਂ ਵੀ ਸਟਰਗਲ ਤੋਂ ਬਾਹਰ ਆਏ ਹੋ, ਕਿਸ ਤਰ੍ਹਾਂ ਵੇਖਦੇ ਹੋ?
हौसला हो तो तूफानों में भी किनारा है की है।
ਬਹੁਤ ਉਹਨੂੰ ਐਕਚੁਅਲੀ ਮੈਂ ਸਟਰਗਲ ਦਾ word ਨਹੀਂ ਯੂਜ਼ ਕਰਾਂਗੀ, it's a ਲਰਨਿੰਗ ਐਕਸਪੀਰੀਅੰਸ ਔਰ ਬਹੁਤ ਅੱਛੀ ਜਰਨੀ ਹੈ।
ਸੋ ਕੰਗ੍ਰੈਚੁਲੇਸ਼ਨ ਐਵਰੀਵਨ। 6 ਜਾਣੇ ਆਪਣਾ ਸੈਕਿੰਡ Song ਤਿਆਰ ਕਰ ਲਓ, ਰੌਕ ਕਰ ਦਿਓ। ਹੁਣ 6 ਚੋਂ ਸਿਰਫ 3
ਬਹੁਤ ਬਹੁਤ ਕੁਝ ਸਿੱਖਿਆ ਹੈ ਔਰ every day I am learning today. ਮੈਂ ਕੋਸ਼ਿਸ਼ ਕਰਾਂਗੀ ਕਿ ਹਮੇਸ਼ਾ ਤੱਕ ਸਿੱਖਦੀ ਰਵਾਂ।
ਇਸ ਤਰ੍ਹਾਂ ਦੇ ਆਯੋਜਨ ਕਿੰਨੇ ਕੁ ਵਧੀਆ ਹੁੰਦੇ ਨੇ?
Thank you very much judges.
ਇਸ ਤਰ੍ਹਾਂ ਦੇ ਆਯੋਜਨ ਇਹ ਦੇਖਣ ਨੂੰ ਲੱਗਦਾ ਹੈ ਕਿ ਇੱਕ ਸਿੰਗਿੰਗ ਕੰਪੀਟੀਸ਼ਨ ਹੈ, ਬਟ ਇਹਦੇ ਪਿੱਛੇ ਜਿੰਨੀ ਮਿਹਨਤ ਜਾਂਦੀ ਹੈ, ਸਭ ਲੋਕ ਇੰਨੀ ਐਫਰਟ ਕਰਦੇ ਹੈ and it's just selfless service ਤੇ ਬੱਚਿਆਂ ਨੂੰ ਇੰਨਾ ਉਤਸ਼ਾਹ ਦੇਣਾ, ਬਹੁਤ ਘੱਟ ਲੋਕ ਆਪਣੀ ਜ਼ਿੰਦਗੀ ਚੋਂ ਟਾਈਮ ਕੱਢ ਕੇ ਇੱਦਾਂ ਦੇ ਉਪਰਾਲੇ ਕਰਦੇ।
ਹੁਣ 6 ਫਾਈਨਲਿਸਟ ਸਾਡੇ ਸਾਹਮਣੇ ਆ ਚੁੱਕੇ ਨੇ। ਸੋ ਅਸੀਂ thanks ਕਰਨਾ ਚਾਹਾਂਗੇ ਆਪਣੇ ਸਪਾਂਸਰਸ ਦਾ, ਜਿਨ੍ਹਾਂ ਦੇ ਵਿੱਚੋਂ ਫਸਟ prize 41,000 rupees winner ਵਾਸਤੇ ਬ੍ਰਾਈਡਲ ਵਿਲਾ ਸਨੌਰ ਸ਼੍ਰੀ ਰਿਤੇਸ਼ ਰਾਣਾ ਜੀ, ਬਹੁਤ ਤਹਿ ਦਿਲੋਂ ਉਹਨਾਂ ਦੇ ਅਸੀਂ ਧੰਨਵਾਦੀ ਹਾਂ।
So I congratulate Just Seva Society for doing this and I hope and pray that they keep doing it.
So please Ritesh Rana ji
ਬੱਚਿਆਂ 'ਚ ਇੰਨਾ ਟੈਲੈਂਟ ਹੈਗਾ ਕਿ ਇਹਨੂੰ ਹੋਰ ਵੱਡੇ ਪੱਧਰ ਤੇ ਕਰਨਾ ਚਾਹੀਦਾ।
ਸਾਡੇ ਫਸਟ ਰਨਰ
ਬੱਚਿਆਂ 'ਚ ਬਹੁਤ ਟੈਲੈਂਟ ਹੈ।
ਅਪ, ਜਿਨ੍ਹਾਂ ਦੇ 21,000 rupees Sardar Bhupinder Singh Sagoo, advisor Just Seva Society from USA, second runner up 11,000 Anand Marwaha and co team Just Seva.
ਇੱਕ ਤੁਸੀਂ ਸਾਰਿਆਂ ਨੂੰ ਸੁਣੋ ਤੇ ਤੁਹਾਨੂੰ ਪਤਾ ਲੱਗੇਗਾ ਕਿ ਕਿੰਨੀ ਕਿੰਨੀ ਮਿਹਨਤ ਕਰਕੇ ਆਏ ਨੇ, ਕਿੰਨੀ ਸ਼ਿੱਦਤ ਨਾਲ ਗਾ ਰਹੇ ਨੇ ਤੇ ਹੋਰ ਇਹਨਾਂ ਨੂੰ ਹੁੰਗਾਰਾ ਮਿਲਣਾ ਚਾਹੀਦਾ, ਹੋਰ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ।
ਸੋ ਇਹ ਸੀਗੇ ਬੱਚੇ ਔਰ ਜੱਜਿਸ ਦੇ ਨਾਲ ਗੱਲਬਾਤ ਕੀਤੀ। ਖਾਸ ਜਸਟ ਸੇਵਾ ਸੁਸਾਇਟੀ ਦੇ ਵੱਲੋਂ ਨੇਕ ਉਪਰਾਲਾ, ਉਹਨਾਂ ਸੁਰੀਲੇ ਬਾਜ਼ਾਂ ਨੂੰ, ਉਹਨਾਂ ਹੁਨਰਬਾਜ਼ਾਂ ਨੂੰ, ਯਾਨੀ ਕਿ ਆਵਾਜ਼ ਅੰਮ੍ਰਿਤਸਰ ਦੀ ਤੇ ਹੁਨਰ ਪਰਖ ਦੇ ਵਿੱਚ ਉਹ ਸੁਰੀਲੇ 12 ਫਾਈਨਲਿਸਟ ਜਿਹੜੇ ਅੱਜ ਇਸ ਵੱਡੇ ਮੰਚ ਤੇ ਪਹੁੰਚੇ ਨੇ ਤੇ ਖਾਸ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਉਹਨਾਂ ਦੇ ਪੇਰੈਂਟਸ ਆਏ ਨੇ, ਉਹਨਾਂ ਨੂੰ ਦੁਆਵਾਂ ਜਿਹੜੀਆਂ ਨੇ ਦਿੱਤੀਆਂ ਜਾ ਰਹੀਆਂ ਨੇ ਤੇ ਇੱਕ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ। ਹੁਨਰ ਦੀ ਪਰਖ ਤੇ ਆਵਾਜ਼ ਜਿਹੜੀ ਅੰਮ੍ਰਿਤਸਰ ਦੀ ਸੁਰੀਲਿਆਂ ਨੂੰ ਤਰਾਸ਼ ਕੇ ਇੱਕ ਵੱਡਾ ਪਲੇਟਫਾਰਮ ਦੇਣਾ ਤੇ ਉਹਨਾਂ ਦੇ ਹੌਸਲੇ ਅਤੇ ਜਜ਼ਬੇ ਨੂੰ ਹੋਰ ਕਾਇਮ ਕਰਨਾ, ਇਹ ਖਾਸ ਉਪਰਾਲਾ ਜਸਟ ਸੇਵਾ ਸੁਸਾਇਟੀ ਦੇ ਵੱਲੋਂ ਖਾਸ ਇਸ ਮੰਚ ਤੇ ਕੀਤਾ ਗਿਆ ਹੈ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.